ਤੁਹਾਨੂੰ ਪਿਆਰ ਨਾਲ ਸਮਝਾ ਰਹੇ ਆ, ਫਿਰ ਵੀ ਫਿਰ ਰੋਜ਼ ਦਸ ਦਿਨ ਹੋ ਗਏ ਸਮਝਾਉਂਦਿਆਂ ਨੂੰ, ਪਰ ਕੋਈ ਫਰਕ ਨਹੀਂ ਪੈਂਦਾ। ਦੇਖੋ, ਕੈਮਰੇ ਲੱਗੇ ਸਾਹਮਣੇ।
ਉਹ ਬਹੁਤ ਮਹਿੰਗੇ ਮਹਿੰਗੇ ਕੈਮਰੇ ਲੱਗੇ।
ਕੈਮਰੇ ਚੱਲਦੇ ਵੀ ਆ, ਫਿਰ ਆਪਾਂ ਕਿਉਂ ਉੱਥੋਂ ਰੋਂਗ ਸਾਈਡ ਆਉਣੇ?
ਚਲਾਨ ਵੀ ਆ ਜਾਣਾ ਸ਼ਾਇਦ ਤੁਹਾਡਾ, ਆ ਗਿਆ ਹੁਣ ਮੈਸੇਜ। ਇਹ ਤਾਂ ਬਾਈ ਉਦਾਂ ਵੀ ਹੋਣ ਲੱਗ ਜਾਣਾ ਇਹਨਾਂ ਦੇ ਚਲਾਨ ਤੇ ਕੈਮਰੇ ਚਾਲੂ ਹੋ ਰਹੇ ਆ।
ਨਹੀਂ, ਕੈਮਰੇ ਤੇ ਹੋ ਗਏ ਸ਼ੁਰੂ?
ਹੋ ਗਏ ਸ਼ੁਰੂ।
ਕਿੰਨਾ ਟਾਈਮ ਹੋ ਗਿਆ?
ਇਹ ਮੇਰੇ ਖਿਆਲ ਨਾਲ ਕੱਲ ਤੋਂ ਸ਼ਾਇਦ ਕੈਮਰੇ ਸ਼ੁਰੂ ਹੋ ਗਏ mohali ਦੇ, ਤੇ ਰੋਂਗ ਸਾਈਡ ਤੇ ਆਪਣੇ ਆਪ ਇਹਨਾਂ ਨੇ ਚੱਕ ਲੈਣੇ। ਇਹ ਤਾਂ ਇਹਨਾਂ ਦੇ ਤਾਂ ਹੋ ਹੀ ਗਏ ਹੋਣੇ ਜੀ, ਇਹ ਤੁਹਾਡੇ
ਤੇ ਰੋਂਗ ਸਾਈਡ ਦਾ ਡੇਲੀ ਤੁਸੀਂ ਡੇਲੀ ਲਗਾ ਰਹੇ ਹੋ ਨਾ ਵੈਸੇ ਤੇ ਰੋਂਗ ਸਾਈਡ ਦਾ?
ਹਾਂਜੀ, ਹਾਂਜੀ।
ਤੇ ਕਿੰਨੀ ਕਿੰਨੀਆਂ ਗੱਡੀਆਂ ਰੋਕਦੇ ਹੋ ਡੇਲੀ ਦੇ ਇੱਥੇ?
ਇੱਧਰ ਤਕਰੀਬਨ ਬਹੁਤ ਆਉਂਦੇ ਜੀ, ਕੁਝ ਭਜਾਉਂਦੇ, ਕੁਝ ਰੋਕ ਕੇ ਚਲਾਨ ਕਰਦੇ।
ਭਜਾ ਤੇ ਹੁਣੇ ਵੀ ਰਿਹਾ ਸੀ ਇੱਕ।
ਹਾਂ, ਦੇਖ ਲਓ ਤੁਹਾਡੇ ਸਾਹਮਣੇ।
ਚਲਾਓ ਦੇਖਦੇ ਹਾਂ, ਹੱਲੇ ਵੀ ਆ ਮੌਕੇ ਤੇ ਨਹੀਂ ਰੋਕ ਰਿਹਾ ਤੇ ਉਹਨਾਂ ਨੇ ਪਿੱਛੇ ਕਰਵਾ ਰਹੇ ਨੇ। ਮੌਕੇ ਤੇ ਮੁਲਾਜ਼ਮਾਂ ਨੇ ਗੱਡੀ ਰੋਕ ਲਈ ਹੈ।
ਆਪਾਂ ਤੁਹਾਨੂੰ ਗੇਅਰ ਕਰਨਾ। ਦੇਖੋ, ਆਪਣਾ ਰਸਤਾ ਦੇਖੋ, ਆਪਣਾ ਰਸਤਾ ਪਰਲਾ।
ਚੱਲ ਸਕਦੇ ਹਾਂ ਅਸੀਂ, ਅਸੀਂ ਤਾਂ ਕੁਝ ਨਹੀਂ ਕਹਿੰਦੇ, ਕੈਮਰਿਆਂ ਨਾਲ ਨਹੀਂ ਛੱਡਣਾ ਤੁਹਾਨੂੰ।
ਆਪਣਾ ਰਸਤਾ ਪਰਲਾ ਤੇ ਇਹ ਨਹੀਂਗਾ, ਫਿਰ ਜਾਮ ਲੱਗੂਗੀ ਫਿਰ ਆ। ਦੇਖੋ, ਤੁਸੀਂ ਉੱਥੋਂ ਰੋਂਗ ਸਾਈਡ, ਮੇਰੀ ਗੱਲ ਸੁਣੋ, ਦੇਖੋ, ਤੁਸੀਂ ਸਾਡੇ ਭਰਾ ਹੋ, ਤੁਸੀਂ ਉੱਥੋਂ ਰੋਂਗ ਸਾਈਡ ਆ ਗੱਡੀ ਕੱਢਦੇ ਹੋ, ਜੇ ਤੁਸੀਂ ਆ ਇੱਥੋਂ ਲਾਈਟਾਂ ਤੋਂ ਕੱਢ ਲਓ ਕਿ ਨਾਲ ਤਾਂ ਲਾਈਟਾਂ। ਸਰ, ਦੇਖੋ, ਆਪ- ਆਪਣੇ ਨਾਲ ਹੈ, ਪ੍ਰੈਸ ਵਾਲੇ ਭਾਈ ਸਾਹਿਬ ਆਪਣੇ ਨਾਲ ਹੈ, ਹੈ ਨਾ ਨਾਲ? ਨਹੀਂ, ਅੱਗੇ ਚਲੋ, ਅੱਗੇ ਵਾਲੀ ਗੱਲ ਨਹੀਂ ਹੈ। ਦੇਖੋ, ਕੈਮਰੇ ਲੱਗੇ ਸਾਹਮਣੇ।
ਉਹ ਬਹੁਤ ਮਹਿੰਗੇ ਮਹਿੰਗੇ ਕੈਮਰੇ ਲੱਗੇ।
ਕੈਮਰੇ ਚੱਲਦੇ ਵੀ ਆ, ਫਿਰ ਆਪਾਂ ਕਿਉਂ ਉੱਥੋਂ ਰੋਂਗ ਸਾਈਡ ਆਉਣੇ?
ਚਲਾਨ ਵੀ ਆ ਜਾਣਾ ਸ਼ਾਇਦ ਤੁਹਾਡਾ, ਆ ਗਿਆ ਹੁਣ ਮੈਸੇਜ ਦੇਖੋ। ਤਾਂ ਆਇਆ
ਹੁਣ ਆਪਾਂ ਤੁਹਾਨੂੰ ਪਿਆਰ ਨਾਲ ਸਮਝਾ ਰਹੇ ਆ, ਫਿਰ ਵੀ ਫਿਰ ਰੋਜ਼ ਦਸ ਦਿਨ ਹੋ ਗਏ ਸਮਝਾਉਂਦਿਆਂ ਨੂੰ, ਪਰ ਕੋਈ ਫਰਕ ਨਹੀਂ ਪੈਂਦਾ।
ਸਰ, ਮੈਂ ਅੱਜ ਪਹਿਲੀ ਵਾਰ ਆਇਆ, ਕਸਮ ਨਾਲ ਸਰ।
ਦਸ ਦਿਨ ਦਸ ਦਿਨ ਹੋ ਗਏ ਸਮਝਾਉਂਦਿਆਂ ਨੂੰ ਸਰ।
ਬਾਅਦ। ਕਿਉਂਕਿ ਮੈਂ ਲੇਟ ਹੋ ਰਿਹਾ।
ਪਰ ਕੋਈ ਮੇਰੀ ਗੱਲ ਸੁਣੋ, ਆ ਸਕੂਟਰ, ਮੋਟਰਸਾਈਕਲ, ਵਾਹੀਕਲ ਚੱਲ ਛੋਟਾ ਹੈ, ਪਰ ਕਾਰ ਵੱਡੀ ਗੱਡੀ ਆ, ਆਪਾਂ ਇਹਨਾਂ ਨੂੰ ਦੇਖਣਾ ਚਾਹੀਦਾ।
ਮੈਂ ਉਹੀ ਕਹਿ ਰਿਹਾ, ਮੌਸਮ
ਦੇਖੋ, ਉੱਥੋਂ ਰੋਂਗ ਸਾਈਡ ਨਾ ਆਓ, ਸਿੱਧੇ ਰਸਤੇ ਜਾਓ।
ਅੱਗੇ ਬੰਦਾ।
ਆ ਭੇਜ ਦਈਏ ਸਰ। ਹਾਂ ਜਨਾਬ, ਦੱਸੋ।
ਲਿਆ ਲਓ, ਛੋਟਾ ਜਿਹਾ ਚਲਾਨ ਕਰਾਂਗੇ।
ਸਰ, ਪਲੀਜ਼।
ਦਿਖਾਓ ਕੋਈ ਲਾਇਸੈਂਸ, ਆਰਸੀ ਦਿਖਾਓ।
ਮੈਂ ਮੈਂ ਉਹੀ ਤੁਹਾਨੂੰ।